ਇਹ ਆਪਣੇ ਨਾਣੀ ਭਾਜੀ ਕਿਹੜੀ ਸੀ? ਮਾਊ ਸਾਹਿਬ, ਮਾਊ ਸਾਹਿਬ ਜਿੱਤੀ ਹੈ ਨਾ। ਆ ਪਲੇਅਰ ਸਾਨੂੰ ਆ ਕੇ ਆਪ ਹੀ ਕਹੀ ਜਾਂਦੇ ਫਰੀਦਕੋਟ ਫੱਟਾ। ਭਾਈ ਪੰਜਾਬ ਦੀਆਂ ਟੀਮਾਂ ਦੇ ਪਲੇਅਰ ਨੂੰ ਇੱਕ ਵਾਰੀ ਸੱਦਾ ਲਾਉਣਾ, ਹੁਣ ਬਾਰ-ਬਾਰ ਬੇਨਤੀ ਨਹੀਂ ਕਰਨੀ।
ਸੇ ਟੀਮ ਹੈ ਉਹ ਭਾਣੋ ਲੰਗੇ ਦੀ ਖੇਡ ਰਹੀ ਹੈ ਤੇ ਜਿਹੜੀ ਸੜਕ ਵਾਲੇ ਪਾਸੇ ਟੀਮ ਹੈ ਉਹ ਸੁਰਖਪੁਰ ਦੀ ਹੈ। ਇੱਕ ਪਾਸੇ ਸੁਰਖਪੁਰ ਦੇ, ਦੂਜੇ ਪਾਸੇ ਭਾਣੋ ਲੰਗਾ ਹੈ।
ਕਹਿੰਦਾ ਵੀ ਅਗਲੇ ਮੈਚ ਲਈ ਕੋ- ਕੋਕੇ ਕਲਾਂ ਵਰਸੀ ਜੀ ਚੌਣੇ ਬਾਬਾ ਸਾਧ ਨਾਥ ਚੰਨਾ ਜੀ, ਇਹ ਵੀ ਟੀਮ ਦੇ ਪਲੇਅਰ।
ਵੀ ਸੜਕ ਵਾਲੇ ਪਾਸੇ ਜਿਹੜੀ ਹੈ ਤੇ ਸੀਜ ਵਾਲੇ ਪਾਸੇ ਜਿਹੜੀ ਟੀਮ ਹੈ ਉਹ ਮਾਮੂ ਸਾਹਿਬ ਦੀ ਖੇਡ ਰਹੀ ਹੈ। ਨਾਲ ਹੀ ਟੀਮਾਂ ਜਿਹੜੀਆਂ ਇੱਕ ਪਾਸੇ ਭਾਣੋ ਲੰਗਾ ਤੇ ਸੁਰਖਪੁਰ, ਗੱਗੀ ਕਲੱਬ ਲੋਪੋ ਦੇ ਮੋਖਾ ਹੈ, ਤਲਵੰਡੀ ਮਹਿਮਾ ਤੇ ਨਾਲ ਜਿਹੜੀ ਇਹ ਟੀਮ ਆਲਮਪੁਰ ਬੱਕਾ ਹੈ।
ਫਿਰ ਗਰਾਊਂਡ 'ਚ ਜ਼ਰੂਰ ਐਂਟਰ ਕਰ ਜੀਆਂ ਜਾਣ, ਕਿਉਂਕਿ ਬੁਲਾਰੇ ਨੇ ਮਾਂ ਖੇਡ ਕਬੱਡੀ ਦੀ ਵੀ ਬਾਤ ਪਾਉਣੀ ਹੈ। ਸਾਰੀ ਸੰਗਤ ਸਤਿਕਾਰ ਦੇ ਯੋਗ ਹੈ। ਜਿੰਨੇ ਵੀ ਰੱਬ ਰੂਪੀ ਚਿਹਰੇ ਪੁੱਜੇ, ਸਾਰਿਆਂ ਦਾ ਧੰਨਵਾਦ।
ਦੀ ਟੀਮ ਹੈ ਇਹ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਤਿਆਰੀ ਕਰ ਲਓ ਜੀ।
ਹੈਲੋ, ਆ ਮੇਰੇ ਵਿਜ਼ੂਅਲ ਵੀ ਨੋਟ ਕਰਨ। ਪਹਿਲੇ ਸਾਨੂੰ ਇਹ ਦੱਸੋ ਵੀ ਫਰੀਦਕੋਟ ਜਿੱਤੀ ਕਿ ਮੌ ਸਾਹਿਬ ਹੈ?
ਬਹੁਤ ਵੱਡੀ ਜ਼ਿੰਮੇਵਾਰੀ ਹੈ।
ਤੇ ਅੱਜ ਨਗਰ ਪਿੰਡ ਕਾਲਾ ਬਾਹੀਆ, ਮੈਂ ਸਰਦਾਰ ਗੁਰਦੀਪ ਸਿੰਘ ਬਾਹੀਆ, ਨਗਰ ਪਿੰਡ ਕਾਲਾ ਬਾਹੀਆ, ਜ਼ਿਲ੍ਹਾ ਜਲੰਧਰ।
ਇੰਦਰਜੀਤ ਧੁੰਨਾ ਦੁਨੀਆ ਦਾ ਟਾਪਰ ਖਿਡਾਰੀ ਹੈ, ਦੁਨੀਆ ਦਾ ਮਹਾਨ ਉਹ ਖਿਡਾਰੀ। ਅੱਜ ਕੱਲ ਇਲਾਕੇ ਦੇ ਪਿੰਡਾਂ ਦੇ ਵਿੱਚ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਅੱਜ ਧੰਨ ਧੰਨ ਸੰਤ ਬਾਬਾ ਓਂਕਾਰਨਾਥ ਜੀ, ਇਹਨਾਂ ਦਾ ਅਠੱਤੀਵਾਂ ਸਾਲਾਨਾ ਜੋੜ ਮੇਲਾ ਅੱਜ ਬਹੁਤ ਹੀ ਸਤਿਕਾਰ ਦੇ ਨਾਲ ਅਤੇ ਉਤਸ਼ਾਹ ਦੇ ਨਾਲ ਪਹਿਲਾ ਦਿਨ ਕਬੱਡੀ ਟੂਰਨਾਮੈਂਟ ਪੱਚੀ, ਛੱਬੀ, ਸਤਾਈ ਇਹ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਜੋੜਿਆਂ ਦੇ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਗਿਆ।
ਸੋ ਵੱਡੇ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸਤਾਦ ਲੋਕਾਂ ਦੇ ਵਿੱਚ ਜ਼ਿਕਰ ਹੁੰਦਾ ਇੰਦਰਜੀਤ ਧੁੰਨਾ ਹੈ। ਸੋ ਵੱਡੇ ਭਰਾ ਸਾਡੇ ਕਿੰਦਾ ਭਾਈਆ ਜੀ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ ਇਸ ਮੇਲੇ ਦੇ ਉੱਤੇ।
ਅਸੀਂ ਸਾਰੇ ਇਲਾਕੇ ਨੂੰ, ਸਮੂਹ ਸਾਧ ਸੰਗਤ ਨੂੰ, ਐਨ ਆਰ I ਭਰਾਵਾਂ ਨੂੰ, ਪੰਚਾਇਤ ਦੇ ਸਹਿਯੋਗ ਦੇ ਨਾਲ ਅਤੇ ਇਲਾਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੇ ਹੀ ਭੈਣਾਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪੁੱਜੋ, ਬਾਬਾ
ਹੈਲੋ, ਕਿਹੜੀ ਟੀਮ ਜਿੱਤੀ ਨਾਣੀ ਭਾਜੀ? ਕੋਕੇ ਕਲਾਂ ਆ ਨੋਟ ਕਰਿਓ ਜੀ।
ਇੰਦਰਜੀਤ ਧੁੰਨੇ ਭਾਜੀ ਆ ਕੌਂਕੇ ਕਲਾਂ ਦੀ ਟੀਮ ਜੇਤੂ ਹੈ ਜੀ, ਨੋਟ ਕਰਿਓ।
ਜੀ ਦਾ ਆਸ਼ੀਰਵਾਦ ਲਓ। ਅਤੇ ਜਦੋਂ ਸਾਡੇ ਸੰਤ ਮਹਾਂਪੁਰਸ਼ ਹੁੰਦੇ ਸੀ, ਉਦੋਂ ਆਪਣੇ ਟਾਈਮ ਦੇ ਇੱਥੇ ਕੁਸ਼ਤੀ ਕਰਵਾਉਂਦੇ ਹੁੰਦੇ ਸਾਡੇ ਸੰਤ ਬਾਬਾ ਓਂਕਾਰਨਾਥ ਜੀ।
ਹਨੀਫ ਜੀ, ਇੱਕ ਮਿੰਟ ਦਿਓ ਜੀ। ਆਏ ਅਗਲਾ ਮੈਚ ਉੱਗੀ ਚਿੱਟੀ ਵਾਸੀ ਜੀ ਚਾਂਦਪੁਰ ਟੀਮ ਵਿੱਚ ਜਾਊਗੀ।
ਫਿਰ ਥੋੜ੍ਹੇ ਜਿਹੇ ਕਾਰਨਾਂ ਕਰਕੇ ਬਾਬਾ ਜੀ ਦਾ ਕੋਈ ਇੱਥੇ ਕੋਈ ਹੋ ਗਿਆ, ਫਿਰ ਉਹਨੇ ਛੱਡਤੀ।
ਆਓ ਦੋਨੋਂ ਟੀਮਾਂ ਉੱਗੀ ਤੇ ਚਿੱਟੀ
ਹਰੀਪੁਰ ਤੇ ਚਾਣਕੇ ਲੋਹਾਰਾ, ਹਨੀਫ ਜੀ, ਚਾਣਕੇ ਲੋਹਾਰਾ
ਉਦੋਂ ਦੇ ਬਾਅਦ ਤੇ ਜਦੋਂ ਬਾਬਾ ਜੀ ਦੇ ਹੁਣ ਅਠਾਰਵਾਂ ਕਬੱਡੀ ਟੂਰਨਾਮੈਂਟ ਆ, ਅਸੀਂ ਇਲਾਕੇ ਸੰਗਤਾਂ ਨੂੰ, ਪਿੰਡ ਦੀ ਪੰਚਾਇਤ ਨੂੰ, ਇਲਾਕੇ ਸੰਗਤਾਂ ਨੂੰ, ਐਨ ਆਰ I ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ, ਜਿਹੜੇ ਸਾਡੇ ਸਾਥ ਦਿੰਦੇ ਆ, ਸਾਡੇ ਬੱਚੇ
ਛਾੜ ਕੇ ਲੋਹਾਰੇ ਦੀ ਟੀਮ ਆ ਗਈ ਭਾਜੀ। ਤੁਹਾਡਾ ਅਗਲਾ ਮੈਚ ਹੋਣਾ ਇਸ ਮੈਚ ਤੋਂ ਬਾਅਦ। ਹਰੀਪੁਰ ਤੁਹਾਡਾ ਅਗਲਾ ਹੋਊਗਾ। ਇਹ ਮੈਚ ਚਾਂਦਪੁਰ ਤੇ ਉੱਗੀ ਚਿੱਟੀ ਦਾ ਮੈਚ ਹੋਊਗਾ ਖੇਡ ਮੈਦਾਨ ਦੇ ਵਿੱਚ।
ਲੂਸੀ ਦੀ ਟੀਮ ਤੇ ਕੋਟ ਫੱਟਾ ਵੇਟ ਕਰਾ ਕੇ ਵਿੱਚ ਚਲੋ ਯਾਰ।
ਆ, ਸਾਡੇ ਇਹ ਪੋਤੇ ਆ। ਅਸੀਂ ਸਾਡੇ ਭਰਾ ਜਿਹਨਾਂ ਨੇ ਜੋ ਵੀ ਕੀਤਾ, ਇਹਨਾਂ ਦੇ ਰਿਣੀ ਆ, ਧੰਨਵਾਦੀ ਆ।
ਆ ਉੱਗੀ ਵਾਲੇ ਆਓ ਯਾਰ ਗਰਾਊਂਡ 'ਚ।
ਲੂਸੀ ਤੇ ਕੋਟ ਫੱਟਾ ਭਾਈ, ਲੂਸੀ ਦੇ ਪਲੇਅਰ ਵੀ ਇੱਥੇ ਹੋਣੇ ਚਾਹੀਦੀ ਆ ਤੇ ਕੋਟ ਫੱਟਾ ਫੇਰ ਬ੍ਰੇਕ ਹੋਣਾ ਦੋਨੋਂ ਟੀਮਾਂ ਦੇ ਪਲੇਅਰਾਂ ਦਾ।
ਮਹਾਂਪੁਰਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਨਾਨਕ, ਗੁਰੂ ਗੋਬਿੰਦ ਸਿੰਘ, ਲੜੀਆਂ ਚੱਲ ਰਹੀਆਂ ਗੁਰੂ ਗ੍ਰੰਥ ਸਾਹਿਬ ਦੇ ਬੱਤੀ ਅਖੰਡ ਪਾਠ ਸਾਹਿਬ।
ਚਾਂਦਪੁਰ ਦਾ ਮੈਚ ਹੁਣ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ।
ਅਸੀਂ ਸਾਰੀ ਸੰਗਤ ਨੂੰ ਕਹਿੰਦੇ ਤੀਹ ਤਰੀਕ ਨੂੰ ਇੱਥੇ ਹਮ ਹਮਾ ਕੇ ਪਹੁੰਚੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਉੱਗੀ ਚਿੱਟੀ ਦੇ ਨਾਲ ਨਕੋਦਰ ਦਾ ਇਲਾਕਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਂਦਪੁਰੀ ਮੁੰਡੇ ਇੱਕ ਪਾਸੇ ਹੈ।
ਆਪਾਂ ਕੱਢਣ ਲੱਗੇ ਜੀ ਉੱਗੀ ਜੱਟੀ ਭਾਰ ਹੋ ਰਿਹਾ।
ਦਰਸ਼ਨ ਸਿੰਘ ਫੌਜੀ ਆ ਜੀ।
ਸਰ, ਅੱਜ ਦੇ ਟੂਰਨਾਮੈਂਟ ਤੁਹਾਨੂੰ ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਵਾ?
ਉੱਗੀ ਜੱਟੀ ਦੇ ਆਗੇ ਚਾਂਦਪੁਰ ਵਾਲੇ ਮੁੰਡੇ ਕਿੱਥੇ?
ਬਹੁਤ ਖੁਸ਼ੀ ਆ ਜੀ।
ਜਿਹੜਾ ਅੱਜ ਦਾ ਟੂਰਨਾਮੈਂਟ ਵਿੱਚ ਐਨ ਆਰ I ਵੀਰੋ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਆ?
ਪ੍ਰਬੰਧਕ ਵੀਰ ਕਹਿੰਦੇ ਆ ਵੀ ਤੁਸੀਂ ਇੱਕ ਵਾਰੀ ਸੱਦਾ ਲਾਉਣਾ ਭਾਜੀ, ਦੁਬਾਰਾ ਨਹੀਂ ਸੱਦਾ ਲਾਉਣਾ ਟੀਮ ਨੂੰ।
ਐਨ ਆਰ I ਵੀਰਾਂ ਦਾ ਇੰਨਾ ਸਹਿਯੋਗ ਆ ਜੀ, ਸਾਡੇ ਅਵਤਾਰ ਸਿੰਘ ਯੂਕੇ ਤੋਂ ਆਏ ਆ, ਬਾਕੀ ਜਿਹੜੇ ਐਨ ਆਰ I ਵੀਰ ਆ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਹੋ ਰਿਹਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਟੂਰਨਾਮੈਂਟ ਹੋ ਰਿਹਾ, ਕਿਉਂਕਿ ਉਹ ਸਾਡੀ ਬਹੁਤ ਸਹਾਇਤਾ ਕਰਦੇ ਆ।
ਹੁਣ ਜੇ ਦੁਬਾਰਾ ਸੱਦਾ ਲਾਤਾ, ਇਹਦਾ ਮਤਲਬ ਵੀ ਸਾਡੀ ਪੰਜਾਬੀ ਗਲਤ ਆ ਭਾਜੀ। ਫਿਰ ਕਿਉਂ ਨਹੀਂ ਆਉਂਦੇ ਪਲੇਅਰ ਭਾਜੀ? ਕੋਈ ਨਵਾਂ ਤੁਹਾਨੂੰ ਕਹਿਣਾ ਪੈ ਰਿਹਾ। ਸਵੇਰੇ ਵੀ ਮੈਂ ਲਗਭਗ ਪੰਜ ਛੇ ਸੌ ਆਵਾਜ਼ਾਂ ਲਾਤੀਆਂ ਭਾਜੀ ਇਹਨਾਂ ਨੂੰ।
ਲੱਖਾਂ ਰੁਪਈਏ ਬੱਚਿਆਂ ਨੇ ਉੱਧਰੋਂ ਦਿੱਤੇ ਆ ਜਿਹੜੇ ਗਏ ਆ, ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਟੂਰਨਾਮੈਂਟ ਹੋ ਰਿਹਾ ਜੀ।
ਭਾਈ ਚਾਂਦਪੁਰੀਏ ਮੁੰਡੇ ਆ ਗਏ ਭਾਜੀ ਜਾਂ ਨਹੀਂ ਫਿਰ ਕੱਟੀ ਆ ਹੁਣ ਟੀਮ ਚਾਂਦਪੁਰ।
ਜੇ ਆਪਾਂ ਗੱਲ ਕਰੀਏ ਪਹਿਲੇ ਸਮੇਂ ਦੀ ਕਬੱਡੀ ਨੂੰ ਤੇ ਹੁਣ ਦੀ ਕਬੱਡੀ ਨੂੰ ਕਿੱਦਾਂ ਵੇਖਦੇ ਹੋ?
ਹਰੀਫ ਹਨੀਫ ਜੀ, ਉਸ ਤੋਂ ਅਗਲਾ ਮੈਚ ਇਹ ਰਹਿਣ ਦੇਣਾ ਭਾਜੀ ਹੁਣ, ਜੇ ਨਹੀਂ ਪਲੇਅਰ ਆਉਂਦੇ ਭਾਜੀ।
ਪਹਿਲਾਂ ਜਿਹੜੀ ਕਬੱਡੀ ਸੀ ਉਹਦਾ ਤਾਂ ਹੁਣ ਦਾ ਬਹੁਤ ਫਰਕ ਹੈ ਜੀ।
ਆ ਗਿਆ ਨਾ ਹੁਣ, ਫੇਰ ਹੋ ਗਿਆ ਭਾਜੀ ਤੁਹਾਡਾ ਉੱਗੀ ਚਿੱਟੀ ਵਾਲਾ ਦਾ ਵੀ ਹੋ ਗਿਆ।
ਜਿਹੜੀ ਪਹਿਲਾਂ ਕਬੱਡੀ ਹੁੰਦੀ ਸੀ ਉਹ ਇੰਨਾ ਨਹੀਂ ਉਤਸ਼ਾਹ ਹੁੰਦਾ ਸੀ, ਛੋਟੇ ਨਾਮ ਹੁੰਦੇ ਸੀ। ਹੁਣ ਜਿਹੜੀ ਕਬੱਡੀ ਅੱਜ ਅੱਜ ਓਪਨ ਕਬੱਡੀ ਦਾ ਅਸੀਂ ਇੱਕ ਲੱਖ ਇਕਵੰਜਾ ਹਜ਼ਾਰ ਨਾਮ ਆ ਜੀ, ਤੇ ਜਿਹੜੇ ਬੈਸਟ ਜਾਫੀ ਆ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾ ਰਹੇ।
ਆ ਗਏ ਉੱਗੀ ਚਿੱਟੀ ਵਾਲੇ ਵੀ ਆ ਗਏ ਐ, ਚਾਂਦਪੁਰੀਏ ਵੀ ਆ ਗਏ ਐ। ਹਰੀਪੁਰੀਏ ਕਿੱਥੇ ਮੁੰਡੇ? ਹਰੀਪੁਰ ਦੇ ਮੁੰਡੇ ਹੱਥ ਖੜਾ ਕਰ ਦਿਓ ਵੀ ਹਰੀਪੁਰ।
ਇਹ ਟੂਰਨਾਮੈਂਟ ਕਿੰਨੇ ਦਿਨ ਦਾ?
ਹਰੀਪੁਰ ਤੇ ਝਾੜ
ਹਾਂਜੀ,
ਇਹ ਮੈਚ ਕਿੰਨੇ ਦਿਨ ਦਾ?
ਕੇ ਲਾਂਘੇ ਦੀ ਟੀਮ ਜਲਦੀ ਦੇ ਨਾਲ ਆਵੇ।
ਇਹ ਤਿੰਨ ਦਿਨ ਦਾ ਜੀ, ਪੱਚੀ, ਛੱਬੀ ਤੇ ਸਤਾਈ ਮਈ ਤੱਕ ਜੀ।
ਨੂਰ ਸਿੰਘ ਦੇ ਕੋਟ।
ਅਵਤਾਰ ਸਿੰਘ ਬਾਈਆ ਜੀ।
ਕੋਈ ਵੀ ਸਟੇਜ ਤੇ ਮੇਰਾ ਵੀਰ ਨਾ ਆਵੇ।
ਵਾਹਿਗੁਰੂ, ਤੁਸੀਂ ਹਰ ਸਾਲ ਪਿੰਡ 'ਚ ਟੂਰਨਾਮੈਂਟ ਕਰਵਾਉਣ ਆਉਂਦੇ ਆ, ਕਿੱਦਾਂ ਦਾ ਫੀਲ ਹੁੰਦਾ ਤੁਹਾਨੂੰ?
ਇਹ ਸੁਣ ਲਓ, ਤੁਸੀਂ ਇਹਨਾਂ ਨੂੰ ਕਿਰਾਇਆ ਲੈ ਕੇ ਆਉਂਦੇ ਆ, ਖੇਡਣ ਖੋਡਣ ਦਾ ਕੋਈ ਮਤਲਬ ਨਹੀਂ।
ਬਹੁਤ ਵਧੀਆ ਫੀਲਿੰਗ ਹੁੰਦੀ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਜੀ।
ਸਵੇਰ ਦੇ ਗੇਮ ਅਸੀਂ ਦੇਖਦੇ ਆ, ਇੱਥੇ ਕੱਪੜੇ ਪਾਉਣ ਲਈ ਐਂਟਰ ਕਰੋ, ਐਂਟਰ ਕਰੋ।
ਬਹੁਤ ਉਤਸ਼ਾਹ ਵਾਲੀ ਗੱਲ ਹੈ ਜੀ।
ਇੱਥੇ ਦੋ ਨੰਬਰ ਕਿਹਦੇ ਬਾਰਾਂ ਨੰਬਰ, ਇਹ ਕਿਹੜੀ ਗੇਮ ਹੋਈ?
ਸਾਡਾ ਬਹੁਤ ਬਾਹਰੋਂ ਮੁੰਡੇ, ਯੰਗ ਮੁੰਡੇ ਵੀ ਬਹੁਤ ਸਾਡੇ ਜਾਣੀ ਕਿ ਹੈਲਪ ਕਰ ਰਹੇ ਆ। ਮੈਂਬਰ ਪੰਚਾਇਤ ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ, ਇਲਾਕੇ ਦੀਆਂ ਸੰਗਤਾਂ ਦੇ ਨਾਲ ਬਹੁਤ ਹੀ ਵਧੀਆ ਜਾਣੀ ਕਿ ਪ੍ਰਬੰਧ ਚੱਲਦਾ ਹੈ।
ਸੋ ਦੁਬਾਰਾ ਫੇਰ ਬੇਨਤੀ ਕਰਦੇ ਆ, ਜਿਹੜੀਆਂ ਟੀਮਾਂ ਨੂੰ ਸੱਦਾ ਲਾਇਆ ਜਾ ਰਿਹਾ ਉਹੀ ਟੀਮਾਂ ਸਾਡਾ ਸਾਥ ਦਿਓ।
ਵਾਹਿਗੁਰੂ, ਇੱਕ ਸਵਾਲ ਹੈ ਜੀ, ਅੱਜ ਕੱਲ੍ਹ ਜਿਹੜੇ ਬੱਚੇ ਆ ਮੋਬਾਈਲਾਂ 'ਚ ਬਹੁਤ ਵੜੇ ਪਏ ਆ, ਖੇਡਾਂ ਵੱਲ ਧਿਆਨ ਘਟੀ ਜਾ ਰਿਹਾ, ਕੀ ਕਾਰਨ ਹੈਗਾ?
ਜਿਹੜੀ ਟੀਮ ਨੇ ਇੱਕ ਵਾਰੀ ਸੱਦਾ ਲਾਇਆ ਨਹੀਂ ਆਈ, ਸਟੇਜ ਤੇ ਜਾ ਕੇ ਭਾਜੀ ਕਿਰਾਇਆ ਨਾ ਮੰਗੋ ਮੇਰਾ ਭਰਾ।
ਇਹ ਦੇਖੋ ਜੀ, ਇਹ ਬਹੁਤ ਅਫਸੋਸ ਵਾਲੀ ਗੱਲ ਹੈ ਜੋ ਕੁਝ ਹੁੰਦਾ ਆ, ਪਰ ਹੋਪਫੁਲੀ ਸਾਡਾ ਤਾਂ ਇਹੀ ਹੁੰਦਾ, ਜਾਣੀ ਕਿ ਕੋਸ਼ਿਸ਼ ਤੇ ਇਹੀ ਹੈ ਸਾਰਿਆਂ ਦੀ ਵੀ ਇਹਨਾਂ ਦੇ ਇਦਾਂ ਦੇ ਕੰਮਾਂ 'ਚੋਂ ਬੱਚੇ ਨਿਕਲ ਬਾਹਰ, ਚੰਗੇ ਕੰਮ ਪਾਸੇ ਚੱਲਣ।
ਪਹਿਲਾਂ ਤੁਸੀਂ ਭਾਜੀ ਟੀਮਾਂ ਦੇ ਉਡੀਕਾਂ ਕਰਦੇ ਟੀਮਾਂ ਐਂਟਰ ਕਰ ਲਓ। ਜਦੋਂ ਟੀਮ ਦੀ ਵਾਰੀ ਆਉਂਦੀ ਹੈ ਤੇ ਤੁਸੀਂ ਭਾਜੀ ਕੈਮਰਾ ਨਹੀਂ ਪੁੱਛਦੇ। ਜਿਹੜੀਆਂ ਬੁਲਾਰਿਆਂ ਨੇ ਟੀਮਾਂ ਬੋਲਣੀਆਂ, ਇੱਕ ਵਾਰ ਜੇ ਨਹੀਂ ਟੀਮ ਪੁੱਜੀ ਤਾਂ ਭਾਜੀ ਕੱਟਦੀ ਆ।
ਬਾਕੀ ਆ ਗੇਮ ਨੂੰ ਅਸੀਂ ਪੂਰਾ ਕਰਦੇ ਹਾਂ, ਪ੍ਰਮੋਟ ਕਰਦੇ ਹਾਂ।
ਹਨੀਫ ਜੀ, ਦੁਬਾਰਾ ਨਹੀਂ ਟੀਮਾਂ ਬੋਲਣੀਆਂ, ਅਸੀਂ ਸੱਠ ਦੇ ਮੈਚ ਵੀ ਕਰਵਾਉਣੇ ਆ ਤੇ ਅਸੀਂ ਅੱਜ ਫਾਈਨਲ ਮੈਚ ਕਰਵਾ ਦੇਣੇ ਆ ਪੰਜਾਹ
ਅਸੀਂ ਚਾਹੁੰਦੇ ਹਾਂ ਵੀ ਬੱਚੇ ਇਸ ਪਾਸੇ ਜ਼ਿਆਦਾ ਖਿਆਲ ਦੇਣ। ਕੋਈ ਵੀ ਸਪੋਰਟਸ ਆ, ਬੱਚੇ ਉਧਰ ਬਿਜੀ ਰਹਿਣ ਤੇ ਬਹੁਤ ਵਧੀਆ ਗੱਲ ਹੈ, ਨਸ਼ਿਆਂ ਤੋਂ ਰਹਿਤ ਰਹਿਣਗੇ।
ਠੀਕ।
ਤੇ ਸੱਠ। ਕਿਰਪਾ ਕਰਕੇ ਬਹੁਤ ਵੱਡਾ ਹੈ।
ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਆਪਣਾ ਨਾਮ ਰਣਜੀਤ ਸਿੰਘ ਹੈ ਜੀ, ਮੈਂਬਰ ਪੰਚਾਇਤ।
ਉੱਗੀ ਚਿੱਟੀ ਦਾ ਮੈਚ ਚਾਂਦਪੁਰ ਦੇ ਨਾਲ ਆ।
ਸਰ, ਤੁਹਾਡੇ ਅੱਜ ਪਿੰਡ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਫਾਈਨਲ ਹੋ ਗਿਆ ਭਾਜੀ।
ਹਾਂਜੀ,
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆ ਜਾਓ ਯਾਰ, ਟੀ-ਸ਼ਰਟਾਂ ਬੰਦਿਆਂ ਨੂੰ ਦੂਰ ਕਰਕੇ ਉਧਰ ਚੱਲ ਜਾਓ ਭਾਜੀ।
ਆਪਣੇ ਸੰਤਾਂ ਮਹਾਂਪੁਰਸ਼ਾਂ ਦੀ ਜਿਹੜੀ ਆ ਚਰਨ ਛੋਹ ਪ੍ਰਾਪਤ ਧਰਤੀ ਆ ਜੀ, ਇੱਥੇ ਅਠਾਰ੍ਹਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ ਆ।
ਹੁਣ ਕੁਰਸੀਆਂ ਤੇ ਤੁਹਾਡਾ ਕੋਈ ਕੰਮ ਨਹੀਂ ਭਾਜੀ, ਉਧਰ ਚਲੋ ਯਾਰ। ਹੁਣ ਮੈਚ ਲੜੀਵਾਰ ਆ ਯਾਰ, ਤੁਸੀਂ ਥੋੜ੍ਹਾ ਜਿਹਾ ਸਤਿਕਾਰ ਕਰੋ ਭਾਜੀ, ਅਸੀਂ ਅਗਲੀਆਂ ਵੀ ਟੀਮਾਂ ਨਾਲ।
ਹਰ ਸਾਲ ਤੀਹ ਮਈ ਨੂੰ ਬਰਸੀ ਹੁੰਦੀ ਹੈ ਬਾਬਾ ਜੀ ਦੀ, ਉਹਦੇ ਸੰਬੰਧ ਵਿੱਚ ਤਿੰਨ ਚਾਰ ਪਹਿਲਾਂ ਦਿਨ ਪਹਿਲਾਂ ਟੂਰਨਾਮੈਂਟ ਕਰਾਇਆ ਜਾਂਦਾ ਆ।
ਜਿਹੜੀਆਂ ਟੀਮਾਂ ਦੇ ਭਾਰੀ ਭਾਰ ਹੋ ਰਹੇ ਉਹਨਾਂ ਦੇ ਨਾਲ ਯਾਰ ਇੱਕ ਖਿਡਾਰੀ ਹੋਰ ਆਇਆ ਕਰੋ ਦੂਜੀ ਟੀਮ ਦਾ, ਕਿਉਂਕਿ ਬਾਰ-ਬਾਰ ਕਿਸੇ ਟੀਮ ਦਾ
ਤੇ ਐਂਟਰ ਇਹ ਟੂਰਨਾਮੈਂਟ ਹੌਲੀ ਹੌਲੀ ਇੰਟਰਨੈਸ਼ਨਲ ਹੋ ਨਿਬੜਿਆ ਅੱਜ।
ਕਿੰਨੇ ਦਿਨਾਂ ਟੂਰਨਾਮੈਂਟ ਹੈ ਜੀ ਇਹ?
ਇੰਤਜ਼ਾਰ ਨਹੀਂ ਕਰਨਾ।
ਇਹ ਅਠਾਰ੍ਹਵਾਂ ਟੂਰਨਾਮੈਂਟ ਹੈ।
ਕਿੰਨੇ ਦਿਨਾਂ ਦਾ ਟੂਰਨਾਮੈਂਟ ਹੈ?
ਹਾਂਜੀ ਭਾਜੀ, ਕਿਹੜੀ ਟੀਮ ਜੇਤੂ ਹੈ ਭਰਾ ਸਾਡੇ ਜ਼ਰੂਰ ਜਾਣਕਾਰੀ ਦੇ ਦਿਓ, ਜਿਹੜੀ ਨੰਬਰਾਂ ਦੀ ਡਿਊਟੀ
ਟੂਰਨਾਮੈਂਟ ਤਿੰਨ ਦਿਨ ਦਾ ਜੀ, ਪੱਚੀ, ਛੱਬੀ, ਸਤਾਈ।
ਜੇ ਆਪਾਂ ਗੱਲ ਕਰੀਏ ਜਿਹੜੀ ਦਰਸ਼ਕ ਦੂਰੋਂ ਤੋਂ ਦੇਖਣ ਵਾਸਤੇ ਆਏ, ਉਹਨਾਂ ਵਾਸਤੇ ਪ੍ਰਬੰਧਕ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਹੈ।
ਉਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਆ, ਜਿੱਦਾਂ ਛਾਂ ਵਾਸਤੇ ਦੂਜਾ ਟੈਂਟ ਲੱਗੇ ਆ, ਕੂਲਰਾਂ ਦਾ, ਪੱਖਿਆਂ ਦਾ ਪ੍ਰਬੰਧ ਆ,
ਤਲਵੰਡੀ ਮਹਿਮਾ ਦੀ ਟੀਮ ਜੇਤੂ ਹੈ, ਜ਼ਿੰਮੇਵਾਰੀ ਨੋਟ ਕਰਿਓ ਹੁਣ। ਆਹ ਇੱਕ ਪਾਸੇ ਕੌਂਕੇ ਕਲਾਂ ਆ ਗਈ ਹੈ ਜੀ, ਕੌਂਕੇ ਕਲਾਂ, ਤੇ
ਹਨੀਫ ਜੀ,
ਲੰਗਰ ਦਾ ਪ੍ਰਬੰਧ ਆ, ਚਾਹ ਪਾਣੀ ਦਾ ਪ੍ਰਬੰਧ ਆ।
ਦੋਵੇਂ ਬਾਬਾ ਸੋਮਨਾਥ ਚੰਨਾ ਉਹ ਵੀ ਆ ਗਏ ਹੈ।
ਜੋ ਵੀ ਅਸੀਂ ਕਰ ਸਕਦੇ ਆ, ਅਸੀਂ ਆਈ ਸੰਗਤ ਲਈ ਦਿਲੋਂ ਕੀਤਾ।
ਹਨੀਫ ਜੀ, ਥੋੜ੍ਹਾ ਅਸੀਂ ਤੁਹਾਡੀ
ਟੀਮ।
ਨੌਜਵਾਨ ਪੀੜ੍ਹੀ ਲਈ ਤੁਹਾਡਾ ਕੀ ਮੈਸੇਜ ਹੈ ਜੀ?
ਪਰਲੀ ਸਾਈਡ ਚੱਲੀਏ, ਜੇਤੂ ਟੀਮ ਬੋਲਦਾ ਕਰੋ। ਹਜੇ ਤਾਂ ਟੀਮਾਂ ਤੇ ਅਸੀਂ ਥੋੜਾ ਜ਼ੋਰ ਲਾਉਣਾ।
ਨੌਜਵਾਨ ਪੀੜ੍ਹੀ ਲਈ ਸਾਡਾ ਇਹ ਮੈਸੇਜ ਆ ਵੀ ਜਿਹੜਾ ਅੱਜ ਕੱਲ੍ਹ ਪੰਜਾਬ ਨਸ਼ਿਆਂ ਵੱਲ ਨੂੰ ਵੱਧਦਾ ਜਾ ਰਿਹਾ ਆ, ਉਹ ਤੋਂ ਹਟ ਕੇ ਆਪਣੀ ਗੇਮ, ਆਪਣੀ ਮਾਂ ਖੇਡ ਕਬੱਡੀ ਵੱਲ ਨੂੰ ਤੁਰਨ ਤੇ ਨਸ਼ਿਆਂ ਨੂੰ ਤਿਆਗਣ ਤੇ ਆਪਣੇ ਪੰਜਾਬ ਦਾ ਨਾਂ ਉੱਚਾ ਕਰਨ, ਕਿਉਂਕਿ ਅੱਜ ਕੱਲ੍ਹ ਜਿਹੜੀ ਕਬੱਡੀ ਮਾਂ ਗੇਮ ਆ, ਇਹ 'ਚ ਪੈਸਾ ਵੀ ਬਹੁਤ ਆ।
ਅਗਲੇ ਮੈਚ ਲਈ ਭਾਜੀ ਉੱਗੀ ਚਿੱਟੀ ਵਰਸੇਜ ਚਾਂਦਪੁਰ। ਭਾਰ ਹੋ ਗਿਆ ਜੀ ਦੋਨੋਂ ਟੀਮਾਂ ਦਾ, ਉੱਗੀ ਚਿੱਟੀ ਤੇ ਚਾਂਦਪੁਰ। ਤੇ ਭਾਜੀ ਕੀ ਕਰਦੇ ਨੇ ਪੰਜਾਹ ਵਾਰੀ ਉੱਥੇ ਕੁਰਸੀ ਤੇ ਬੈਠਾ ਮੈਂ ਤੈਨੂੰ ਵੇਖਦਾ ਭਾਜੀ। ਬਾਕੀ ਪਲੇਅਰ ਏਦਾਂ ਹੀ ਤੇਰੇ ਵਾਂਗੂ ਮਾਰਨ ਲੱਗ ਗਏ ਤਾਂ ਭਾਜੀ ਮੈਚ ਆਪਣੇ ਤੋਂ ਖੋਹਣ ਦਾ ਮੇਰਾ ਭਰਾ, ਥੋੜ੍ਹਾ ਜਿਹਾ ਸਤਿਕਾਰ ਕਰਿਆ ਕਰੋ।
ਇਸ ਵੇਲੇ ਇੰਟਰਨੈਸ਼ਨਲ ਸਮੁੰਦਰਾਂ ਤੋਂ ਪਾਰ ਖੇਡੀ ਜਾ ਰਹੀ ਆ।
ਕਤਲ ਹੋਇਆ।
ਮੈਂ ਬਣਾਈ ਨਹੀਂ ਹੱਲੇ, ਸਾਡੇ ਬੱਤੀ ਨਹੀਂ ਆਈ।
ਆ ਲਓ ਸਰਪੰਚ ਸਾਹਿਬ
ਵੱਡੇ ਭਾਈ ਆ ਜੱਗ ਦੇ ਬਗਾਨੇ ਬਣ ਕੇ ਹੁਣ ਗਿਰਿਆਂ ਤੋਂ ਮਹਿੰਗੇ ਰਹਿੰਦੇ
ਅੱਜ ਤੁਹਾਡੇ ਪਿੰਡ ਕਬੱਡੀ ਟੂਰਨਾਮੈਂਟ ਹੋ ਰਿਹਾ, ਤੁਹਾਨੂੰ ਕਿੰਨੀ ਖੁਸ਼ੀ, ਕਿੰਨੇ ਕੁ ਉਤਸ਼ਾਹ ਵਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਉਣੇ ਬਣ ਕੇ।
ਆ ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹੇ ਜਲੰਧਰ ਦੇ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ ਕਾਲਾ ਬਾਹੀਆ, ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ।
ਬਾਬਾ ਜੀ, ਇਹ ਟੂਰਨਾਮੈਂਟ ਤੋਂ ਸਾਨੂੰ ਬਹੁਤ ਬਹੁਤ ਖੁਸ਼ੀ ਹੈ ਜੀ। ਬਾਕੀ ਸਭ ਨੂੰ ਲੱਖ ਲੱਖ ਵਧਾਈਆਂ ਬਾਬਾ ਜੀ ਬਰਸੀ ਦੀਆਂ ਸਭ ਨੂੰ ਜੀ।
ਅੱਜ ਕਹਿੰਦੇ ਰੌਣਕ ਬਹੁਤ ਵੱਡੀ ਲੱਗੀ ਹੋਈ ਹੈ, ਜਿੱਥੇ ਭਾਰਤ ਕੱਪ
ਸਰਪੰਚ ਸਾਹਿਬ, ਪਿੰਡ ਦਾ ਕੀ ਨਾਮ ਹੈ ਜਿੱਥੇ ਟੂਰਨਾਮੈਂਟ ਕਰਾਇਆ ਜਾ ਰਿਹਾ?
ਸਾਡੇ ਪਿੰਡ ਦਾ ਨਾਂ ਕਾਲਾ ਬਾਹੀਆ ਜੀ।
ਚੋਟੀ ਦੇ ਮੁਕਾਬਲਿਆਂ ਦੀ ਸ਼ੁਰੂਆਤ ਸਵੇਰ ਤੋਂ ਹੋਈ ਹੈ।
ਕਿੰਨਵਾਂ ਟੂਰਨਾਮੈਂਟ ਹੈ?
ਅਠਾਰਵਾਂ
ਐਨ ਆਰ I ਭਰਾਵਾਂ ਦਾ
ਅਠਾਰਵਾਂ
ਟੂਰਨਾਮੈਂਟ ਹੈ ਜੀ ਇਹ।
ਜਿਹੜਾ ਅੱਜ ਦਾ ਟੂਰਨਾਮੈਂਟ, ਪਲੇਅਰ ਖਿਡਾਰੀ ਕਿੱਥੋਂ ਕਿੱਥੋਂ ਆਏ ਆ?
ਬਹੁਤ ਵੱਡਾ ਰੋਲ ਇਸ ਇਲਾਕੇ ਦੇ ਵਿੱਚ।
ਹਾਂਜੀ,
ਇਸ
ਖਿਡਾਰੀ ਕਿੱਥੋਂ ਕਿੱਥੋਂ ਆਏ ਆ?
ਖਿਡਾਰੀ ਤਾਂ ਬਹੁਤ ਦੂਰੋਂ ਦੂਰੋਂ ਹਰਿਆਣੇ ਤੋਂ ਆਏ ਆ ਜੀ। ਖਿਡਾਰੀ ਟੀਮਾਂ ਤਾਂ ਬਹੁਤ ਹੈ ਜੀ,
ਕਿੰਨੀਆਂ ਟੀਮਾਂ ਖੇਡ ਰਹੀਆਂ ਜੀ?
ਜੇ ਆਪਾਂ ਗੱਲ ਕਰੀਏ ਨਾਮਾਂ ਦੀ ਤੇ ਨਾਮ ਕੀ ਕੀ ਰੱਖੇ ਗਏ ਨੇ?
ਬਾਈ ਜੀ, ਕੌਂਕੇ ਕਲਾਂ ਦਾ ਮੈਚ ਖੇਡਿਆ ਜਾਊਗਾ ਖੇਡ ਮੈਦਾਨ ਦੇ ਵਿੱਚ।
ਇਨਾਮ ਬਹੁਤ ਵੱਡੇ ਵੱਡੇ ਰੱਖਿਆ ਜੀ, ਇੱਕ ਲੱਖ ਇਕਵੰਜਾ ਹਜ਼ਾਰ ਰੁਪਇਆ ਇਨਾਮ ਹੈ ਫਾਈਨਲ।
ਮੁੱਖ ਮਹਿਮਾਨ ਕੌਣ ਹੋਣਗੇ ਜੀ, ਨਾਮ ਜਿਨ੍ਹਾਂ
ਚਾਂਦਪੁਰ ਦੀ ਗੱਲ
ਮੁੱਖ
ਨੇ ਵੰਡਣੇ ਹਜੇ?
ਹੋਊਗੀ ਖੇਡ ਮੈਦਾਨ ਦੇ ਵਿੱਚ ਕੌਂਕੇ ਕਲਾਂ ਤੇ ਚੌਣੇ ਬਾਬਾ ਕਹਿੰਦੇ ਆ ਵੀ ਸੰਨਨਾਥ
ਮਾਨ ਬਾਬਾ ਇਹ ਸ- ਸੰਤ ਬਾਬਾ ਨਿਰਮਲ ਦਾਸ ਜੀ ਹੋਣਗੇ ਜੀ,
ਬਾਬੇ ਜੋੜੇ ਵਾਲੀ।
ਚੰਨੋ ਇੱਕ
ਬਾਬੇ ਜੋੜ ਵਾਲੇ ਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਰ ਤੁਹਾਡੇ ਖੇਡ ਮੈਦਾਨ ਦੇ ਵਿੱਚ ਆ ਜਾਣ, ਮੇਰੀ ਬੇਨਤੀ ਹੈ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣਾ?
ਕੁੱਤੇ ਦੀ ਟੀਮ ਸਾਊਂਡ ਵਾਲੇ ਭਰਾ ਦਾ ਬਹੁਤ ਬਹੁਤ ਧੰਨਵਾਦ ਹੈ।
ਨੌਜਵਾਨ ਪੀੜ੍ਹੀ ਨੂੰ, ਨੌਜਵਾਨ ਨੂੰ ਇਹ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ, ਨਸ਼ਿਆਂ ਤੋਂ ਬਚੋ ਜੀ, ਖੇਡਾਂ ਵੱਲ ਧਿਆਨ ਰੱਖੋ ਜੀ।
ਵੱਡੇ ਭਾਈ ਥੋੜਾ ਜਿਹਾ ਘੱਟ ਵੱਜ ਰਿਹਾ, ਦੇਖਿਓ ਵੀ ਧਿਆਨ ਮਾਰ ਕੇ।
ਹਾਂਜੀ।